ਰਿਕਾਰਡਿੰਗ ਡਿਊਲ ਰਿਕਾਰਡਿੰਗ ਚ ਕੀ ਹੁੰਦਾ ਯਾਰ? ਇਹਦੇ ਚ ਕੀ ਸਿਸਟਮ ਹੈ? ਓਹੋ, ਆ ਤਾਂ ਯਾਰ ਉਵੇਂ ਆ ਗਿਆ ਸਿਸਟਮ ਗਾਇਸ। ਵੇਖੋ ਗਾਇਸ, ਜਿਵੇਂ ਆਪਾਂ ਵੀਡੀਓ ਕਾਲ ਕਰਦੇ ਨਾ, ਉਹਦੇ ਅਕੋਰਡਿੰਗ ਆ ਗਿਆ। ਵੇਖੋ, ਹੂੰ, ਪੂਰਾ ਵੀਡੀਓ ਕਾਲ ਜਿਵੇਂ ਬੰਦੇ ਨਾ ਐਂ, ਜਿਵੇਂ ਮੈਂ ਵੀਡੀਓ ਕਾਲ ਕਰਦਾ ਪਿਆ, ਵੇਖੋ ਨਾ ਮੈਂ ਵੀ ਵੀਡੀਓ ਬਣਾਉਂਦਾ ਪਿਆ, ਉਧਰ ਵੀ ਵੀਡੀਓ ਬਣਦੀ ਪਈ। ਵੇਖੋ ਗਾਇਸ, ਸਟਾਰਟ ਵੀ ਹੋ ਗਈ। ਆਹ ਫੀਚਰ ਘੈਂਟ ਯਾਰ ਡਿਊਲ ਰਿਕਾਰਡਿੰਗ ਦਾ। Hello guys, welcome back to my YouTube channel. I hope guys ਤੁਸੀਂ ਸਾਰੇ ਦੇ ਘਰੇ ਠੀਕ ਹੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੋਗ ਦੀ ਗਾਇਸ। ਇਹ ਸਾਰਿਆਂ ਨੂੰ ਗਾਇਸ ਰਾਮ ਰਾਮ ਜੀ। ਤਾਂ ਅੱਜ ਦਾ ਕੋਈ ਸੀਨ ਇਹ ਹੈ ਕਿ ਦੁਪਹਿਰ ਹੋ ਚੁੱਕੀ ਹੈ, ਟਾਈਮ ਹੋ ਚੁੱਕਿਆ ਗਾਇਸ ਬਾਰਾਂ ਵੱਜ ਕੇ ਚਾਲੀ ਮਿੰਟ, ਤੇ ਮੈਂ ਕਿਹਾ ਵਲੋਗ ਸਟਾਰਟ ਕਰ ਦਈਏ, ਕਿਉਂਕਿ ਸਵੇਰੇ ਗਾਇਸ ਮੈਂ ਆਦਿ ਕਰਦਾ ਪਿਆ ਸੀ ਪ੍ਰਿਪੇਅਰਿੰਗ, ਕਿਉਂਕਿ ਸਕੂਲ ਕਾਲਜ ਕਿਉਂਕਿ ਖੋਲ ਸਕਦੇ ਨਹੀਂ ਗਾਇਸ, ਇਸ ਕਰਕੇ ਆਪਣਾ ਆਪਣੇ ਪੇਪਰ ਦੀ ਪ੍ਰਿਪੇਅਰਿੰਗ ਕਰ ਲਈਏ, ਕਿਉਂਕਿ ਐਟ ਅ ਟਾਈਮ ਤੇ ਗਾਇਸ ਕੁਛ ਵੀ ਹੋ ਸਕਦਾ ਹੈ, ਕੁਛ ਵੀ। ਹਾਂਜੀ ਗਾਇਸ, ਇਸ ਕਰਕੇ ਆਪਾਂ ਆਦੀ ਪੂਰੀ ਤਿਆਰੀ ਰੱਖੀਏ। ਤੇ ਚਲੋ ਹੁਣ ਦਾ ਸੀਨ ਇਹ ਹੈ ਕਿ ਦੁਪਹਿਰ ਹੋ ਚੁੱਕੀ ਹੈ ਤੇ ਹੁਣ ਹਾਂ ਨਾ ਗਾਇਸ, ਮੈਂ ਨਾ ਸਵੇਰੇ ਸਵੇਰੇ ਨਾ ਗਾਇਸ ਵਲੋਗ ਬਣਾਉਂਦਾ ਰਹੇ ਨਾ, ਪਰ ਮੇਰੇ ਕੋਲ ਵਲੋਗ ਬਣਦਾ ਨਹੀਂ। ਕੋਸ਼ਿਸ਼ ਕਰਾਂਗਾ ਗਾਇਸ, ਕਿਉਂਕਿ ਹੁਣ ਸਵੇਰ ਤੋਂ ਮਤਲਬ ਕਿ ਮਤਲਬ ਕਿ ਨਾ ਟਾਈਮ ਤੋਂ ਵਲੋਗ ਸਟਾਰਟ ਕਰ ਦਿਆ ਕਰੀਏ, ਕਿਉਂਕਿ ਨਾ ਟਾਈਮ ਤੋਂ ਵਲੋਗ ਬਣਦੇ ਨਾ ਫਿਰ ਸਹੀ ਰਹਿੰਦਾ ਹੈ, ਕਿਉਂਕਿ ਜਿਵੇਂ ਆਪਣੇ ਪਹਿਲਾਂ ਵਲੋਗ ਆਉਂਦੇ ਸੀ ਉਸ ਕਰਕੇ ਉਸ ਉਹਦੇ ਅਕੋਰਡਿੰਗ। ਤਾਂ ਚਲੋ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਨਾਲ ਟਾਈਮ ਨਾਲ ਉੱਠਣ ਦੀ ਵੀ ਤੇ ਐਕਸਰਸਾਈਜ਼ ਡੇਲੀ ਕਰਨ ਦੀ। ਇਹ ਵੀ ਹੁਣ ਮੈਂ ਰੂਟੀਨ ਕਰਨੀ ਪੈਣੀ ਯਾਰ ਐਕਸਰਸਾਈਜ਼, ਕਿਉਂਕਿ fitness is very important for your health. ਤੇ ਚਲੋ ਬਾਹਰ ਦਾ ਮਾਹੌਲ ਕੁਛ ਐਵੇਂ ਹੀ ਹੈ। ਦੇਖੋ ਗਾਇਸ, ਆ ਕੀ ਹੋਏ, ਆ ਕੀ ਉੱਪਰ ਪਿਆ ਮੰਮੀ, ਇਹ ਦੇਖਦੇ ਪਏ ਨਾ ਗਾਇਸ ਤੁਸੀਂ? ਆ ਵੇਖੋ, ਆਲੂ ਵਾਲੇ ਅੰਕਲ ਨੂੰ ਜ਼ਿਆਦਾ ਪਈ ਆਲੂ ਵੇਚਣ ਦੀ, ਗੁੱਸੇ ਨਾਲ ਬੋਲਦਾ ਪਿਆ, ਆਲੂ ਲਓ ਆਲੂ ਲਓ। ਤੇ ਚਲੋ ਉਹ ਪਤਾ ਨਹੀਂ ਯਾਰ ਕੀ ਚੀਜ਼ ਪਈ, ਸ਼ਾਮ ਨੂੰ ਪੌੜੀ ਦਿਖਾਵਾਂਗੇ ਤਾਂ ਦੇਖਾਂਗੇ ਪਤਾ ਨਹੀਂ ਕੀ ਚੀਜ਼ ਹੈ, ਦੇਖਣ 'ਚ ਤਾਂ ਕੋਈ ਹੋਰ ਨਹੀਂ ਲੱਗਦੀ ਪਈ ਹੈ। ਤੇ ਚਲੋ ਮੰਮੀ ਜੀ, ਅੱਜ ਕੀ ਬਣਾਉਂਦੇ ਪਏ ਹੋ ਲੰਚ ਵਿੱਚ?
ਮਿੱਸੀਆਂ ਰੋਟੀਆਂ।
ਓਹੋ, ਮਿੱਸੀ ਰੋਟੀ, ਵਾਹ ਜੀ ਵਾਹ। ਆਪਣੀ ਆਡੀਅੰਸ ਨਾਲ ਨਹੀਂ ਬੋਲਿਆ ਅੱਜ ਤੁਸੀਂ? ਹੈਲੋ ਤਾਂ ਬੋਲ ਦੋ। ਹੁਣ ਹੁਣ ਸੁਣਿਆ ਹੈ। ਇਹ ਨਾ ਰਾਤ ਨੂੰ ਮੰਮੀ ਜੀ ਨੇ ਬਣਾਈ ਸੀ ਦਾਲ, ਤੇ ਦਿਨੇ ਵੈਸੇ ਤਾਂ ਜ਼ਿਆਦਾ ਤਾਂ ਮੈਨੂੰ ਵਧੀਆ ਲੱਗਦੀ ਨਹੀਂ ਦਾਲ, ਮਿੱਸੀ ਰੋਟੀ ਮੈਂ ਖਾ ਲੈਂਦਾ ਵੈਸੇ, ਇਸ ਕਰਕੇ ਮੰਮੀ ਜੀ ਨੇ ਦਾਲ ਦਿਆ ਦਹੀਂ ਦਿਆ, ਤਾਂ ਮਤਲਬ ਕਿ ਨਾ ਦਾਲ ਦਿਆ ਆਟੇ ਚ ਗੁੰਨ ਕੇ ਨਾ ਤੇ ਮਤਲਬ ਮਿੱਸੀ ਰੋਟੀ ਬਣਾਤੀ ਹੈ, ਜੋ ਕਿ ਅਸੀਂ ਹੁਣ ਦਹੀਂ ਨਾਲ ਖਾਵਾਂਗੇ ਐਂਡ ਨਿਆਰੇ ਲੰਚ।
ਦਹੀਂ ਨਾਲ।
ਪਰ ਹਲੇ ਮੰਮੀ ਜੀ ਪਹਿਲਾਂ ਬਣਾ ਲੈਣ, ਬਾਅਦ ਵਿੱਚ ਖਾਵਾਂਗੇ ਆਪਸ ਵਿੱਚ। ਤੇ ਮਾਹੌਲ ਜਿਹੜਾ ਹੈਗਾ ਉਹ ਹਲੇ ਸ਼ਾ- ਸ਼ਾਂਤ ਹੋ ਗਿਆ, ਪਰ ਆਪਸ ਵਿੱਚ, ਪਰ ਸਕੂਲ ਹਲੇ ਨਹੀਂ ਖੁੱਲੇ, ਕਾਲਜ ਵੀ ਰੋਜ਼ ਨੋਟੀਫਿਕੇਸ਼ਨ ਆਉਂਦਾ ਰਹਿੰਦਾ, ਬੰਦ ਸਕੂਲ ਬੰਦ, ਕੱਲ੍ਹ ਸਕੂਲ ਬੰਦ ਹੈ, ਕੱਲ੍ਹ ਸਕੂਲ ਬੰਦ ਹੈ। ਤੇ ਚਲੋ, ਕਿੱਥੋਂ ਲੈ ਕੇ ਆਇਆ ਹੈਗਾ? ਤਾਂ ਵਧੀਆ ਚ ਹੈ ਨਾ ਇਹ, ਪਰ ਇਹ ਕਿੰਨੇ ਦਾ ਪ੍ਰਾਈਸ ਕੀ ਇਹਦਾ? ਕਿੰਨਾ?
ਪੰਜਾਹ ਰੁਪਏ ਦਾ।
ਆਹ ਵਾਲਾ ਆ ਪੰਜਾਹ ਦਾ ਹੈ।
ਉਹ ਪਤਲੇ ਹੋ ਗਏ ਵਾਵਾ ਰਜਿਸਟਰ ਹੋਏ। ਕਲਾਸਮੇਟ ਤਾਂ ਦਿਖਾਈ।
ਇਹ ਪਹਿਲਾਂ ਲਿੱਤਾ ਸੀ, ਆ ਹੁਣ ਪੰਜਾਹ ਦਾ ਲੈ ਕੇ ਆਇਆ।
ਅੱਛਾ, ਆਹ ਵਾਲਾ ਪਹਿਲਾਂ ਲਿਆ ਸੀ ਤੂੰ?
ਆ ਮੈਨੂੰ ਕਹਿੰਦਾ ਸੱਠ ਰੁਪਏ ਦਾ ਹੈਗਾ, ਮੈਂ ਕਿਹਾ ਭਰਾਵੋ।
ਨਹੀਂ ਨਹੀਂ, ਆਹ ਤੂੰ ਪਹਿਲਾਂ ਲੈ ਕੇ ਆਇਆ ਸੀ ਤੇ ਆਹ ਹੁਣ ਲੈ ਕੇ ਆਇਆ।
ਹਾਂ।
ਇਹ ਕਿੰਨੇ ਦਾ ਲਾਇਆ? ਇਹ ਵੀ ਪੰਜਾਹ ਦਾ। ਆਹ ਸਗੋਂ ਸਹੀ ਹੈ ਉਹਦੇ ਨਾਲੋਂ।
ਇਹ ਬਜ਼ਾਰੋਂ ਲੈ ਕੇ ਆਇਆ।
ਅਹ ਦੁਕਾਨਾਂ ਵਾਲੇ ਠੱਗਣ ਲੱਗ ਗਏ ਹੁਣ ਹੈ।
ਇਹਦੇ ਪੇਜ ਲਿਖ।
ਹੁਣ ਨਾ ਵੈਸੇ ਕਾਗਜ਼ ਮਹਿੰਗਾ ਹੋ ਗਿਆ, ਪੇਜ ਦਾ ਫਰਕ ਹੈਗਾ ਵਾਕਈ ਓਏ। ਆ ਵੇਖੋ ਗਾਈਜ਼, ਫੇਰ ਫਰਕ ਹੈਗਾ ਨਾ ਪੇਜ ਦਾ, ਉਹ ਥੋੜੇ ਪੀਲੇਪਨ ਚ ਆ ਜਾਂਦੇ। ਆਹ ਸਗੋਂ ਆਹ ਸਗੋਂ ਮੋਟਾ ਵੀ ਹੈ, ਨਾਲੇ ਵਾਈਟ ਪੇਜ ਹੈਗੇ ਨੇ।
ਪੇਜ ਤੇ ਵੇਖਦਾ।
ਪਤਲਾ ਹੋਏਗਾ ਨਾ, ਪਰ ਪੇਜ ਵਾਈਟ ਸਹੀ ਹੈ ਵੈਸੇ ਤਾਂ।
ਉਹਦੇ ਵਾਈਟ ਹੈਗਾ, ਇਹਦੇ ਥੋੜਾ ਜਿਹਾ ਮੋਟੇ ਚ ਹੈਗਾ ਵਾਈਟ ਪੇਜ, ਵਾਈਟ ਪਤਲਾ।
ਪੇਜ ਨਹੀਂ ਹੱਥ ਜਾਂਦਾ ਪਿਆ ਮੇਰੇ ਤਾਂ ਤੇ, ਨਵੀਂ ਨਵੀਂ ਕਿਤਾਬ ਹੈ ਨਾ ਤਾਂ ਕਰਕੇ। ਕਾਪੀ ਯਾਰ ਕੀ ਹੋਇਆ, ਪੇਜ ਨਹੀਂ ਹੱਥ ਜਾਂਦਾ, ਫਰਕ ਹੈਗਾ। ਕਾਪੀਆਂ ਵੀ ਨਵੀਆਂ ਲਿਆਂਦੀਆਂ ਨੇ ਫਿਰ। ਇਹਦਾ ਕੀ ਪ੍ਰਾਈਸ ਹੈ?
ਤੀਹ ਰੁਪਏ ਦੀ।
ਉਹ ਤੇਰੀ ਆ ਇੱਕ ਹੋਰ ਰਜਿਸਟਰ ਲਿਆ ਹੈ, ਕੀ ਗੱਲ? A four size ਦੇ ਤਿੰਨ ਰਜਿਸਟਰ।
ਤੇ ਤੀਹ ਰੁਪਏ।
ਇੰਡੈਕਸ ਆ ਤੀਹ ਰੁਪਏ ਦੀ ਕਾਪੀ ਹੈ।
ਹਾਂ।
So guys, back to vlog. So guys, ਮੈਂ ਨਾ ਨਾ ਮਤਲਬ ਕਿ ਥੋੜੀ ਦੇਰ ਸੋ ਗਿਆ ਸੀ ਕਿਉਂਕਿ ਨਾ ਨੀਂਦਰ ਜੀ ਆਉਂਦੀ ਪਈ ਸੀ। ਤੁਹਾਨੂੰ ਪਤਾ ਹੀ ਹੈ ਗਾਈਜ਼, ਗਰਮੀ ਦਾ ਮਾਹੌਲ ਜ਼ਿਆਦਾ ਪਿਆ ਇਹ ਦਿਨਾਂ 'ਚ ਗਾਈਜ਼, ਨੀਂਦਰ ਤਾਂ ਆਮ ਹੀ ਹੈ। ਤਾਂ ਕੋਈ ਥੋੜੀ ਦੇਰ ਸੋ ਗਿਆ ਤੇ ਹੁਣ ਨਹੀਂ ਮੈਂ ਜਸਟ ਉੱਠਿਆ ਸੀ ਤੇ ਜਸਟ ਪੀ ਰਿਹਾ ਸ਼ਾਮ ਦੀ ਚਾਹ। ਤੇ ਮਿਲਦੇ ਤੁਹਾਨੂੰ ਚਾਹ ਪੀ ਕੇ, ਤਾਂ ਬਣੇ ਰਹੋ ਗਾਈਜ਼ ਵਲੌਗ ਵਿੱਚ। ਅਸੀਂ ਹੁਣ ਬੈਠੇ ਸੀ ਜਸਟ ਹੁਣੇ ਹੀ ਤੇ ਅਸੀਂ ਹੁਣ ਦੇਖਦੇ ਪਏ ਆ ਫੋਨ ਦੇ ਫੀਚਰ, ਕੈਮਰਾ ਫੀਚਰ ਜੋ ਹੁੰਦੇ ਨਾ, ਕਿਹੜੇ ਕਿਹੜੇ ਫੀਚਰ ਨੇ ਤੁਹਾਨੂੰ ਵੀ ਦਿਖਾਵਾਂਗੇ ਗਾਈਜ਼, ਮਤਲਬ ਕਿ ਇਹਦੇ ਕਿਹੜੇ ਕਿਹੜੇ ਫੀਚਰ ਨੇ।
ਕੈਮਰਾ।
ਤਾਂ let's go guys, ਤਾਂ ਸਟਾਰਟ ਕਰਨੇ ਆਪਾਂ ਵੀਡੀਓ ਰਿਕਾਰਡਿੰਗ ਦੇ ਵਿੱਚ ਜਿਹੜੇ ਜਿਹੜੇ ਫੀਚਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਚਲੋ let's go. So guys, ਪਹਿਲੇ ਪਹਿਲੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਪੋਰਟਰੇਟ, ਯਾਨੀ ਕਿ ਇਹਦੇ ਵਿੱਚ ਆ ਵੇਖੋ, ਮੈਂ ਤੁਹਾਨੂੰ ਡੈਮੋ ਵੀ। ਸੋ ਗਾਈਜ਼, ਪੋਰਟਰੇਟ ਮੋਡ ਇਹ ਹੁੰਦਾ ਹੈ ਜਿਹਦੇ ਵਿੱਚ ਨਾ ਅ, ਅੰਸ਼ ਦੀ ਫੋਟੋ ਨਾ ਹੁਣ ਤਾਂ ਸਾਫ਼ ਦਿਖਦੀ ਦਿਖਦੀ ਪਈ ਹੈ, ਤੇ ਜਿਹੜੇ ਇਹਦੇ ਬੈਕਗ੍ਰਾਉਂਡ ਹੈਗੇ ਨੇ ਉਹ ਸਾਰੇ ਧੁੰਦਲੇ ਹੋਏ ਪਏ ਨੇ। ਉਹ ਵੇਖੋ, ਹੋਏ ਵੇ ਨਾ ਧੁੰਦਲੇ, ਇੱਕ ਇਹ ਹੋ ਗਿਆ।
ਉਹਨੂੰ ਪਤਾ ਹੀ ਨਹੀਂ ਹੈ ਨਾ।
ਤੇ ਗਾਈਜ਼, ਫੋਟੋ 'ਚ ਕੁਝ ਐਵੇਂ ਜਿਹਾ ਸੀਨ ਆਉਂਦਾ ਪਿਆ, ਉਹ ਵੇਖੋ। ਇਹਦੇ 'ਚ ਵੀ ਯਾਰ ਪਿੱਛੇ, ਹਾਂ, ਇਹਦੇ ਸਾਫ਼ ਆਈ ਜਾਂਦਾ। ਉਹਦੇ ਪਿਛਲੇ 'ਚ ਗਾਈਜ਼ ਬਲਰ ਆਈ ਜਾਂਦੇ ਸੀ ਨਾ ਪੋਰਟਰੇਟ ਵਿੱਚ, ਇਹਦੇ ਸਾਫ਼ ਆਉਂਦਾ ਪਿਆ, ਬੈਕ ਸਾਈਡ ਵੀ ਤੇ ਫਰੰਟ 'ਚ ਵੀ। ਤੇ ਚਲੋ ਅੱਗੇ ਚੱਲਦੇ ਆ। ਇਹ ਤਾਂ ਸਭ ਨੂੰ ਪਤਾ ਹੈ ਗਾਈਜ਼, ਇਹ ਆ ਗਿਆ ਵੀਡੀਓ ਵਾਲਾ ਮੋਡ। ਇਹਦੇ 'ਚ ਵੀ ਗਾਈਜ਼ ਪਿੱਛੋਂ ਦੀ ਥੋੜਾ ਥੋੜਾ ਐਂਡ ਮਾਮੂਲੀ ਜਿਹਾ ਬਲਰ ਹੁੰਦਾ ਹੈ, ਬਾਕੀ ਸਾਰਾ ਸਹੀ ਹੈ। ਤਾਂ ਅੱਗੇ ਚੱਲਦੇ ਹਾਂ ਮੋਰ ਤੇ। ਮੋਰ ਦੇ ਵਿੱਚ ਗਾਈਜ਼ ਆਪਾਂ ਨੂੰ ਬਹੁਤ ਸਾਰੇ ਆਪਸ਼ਨ ਦੇਖਣ ਨੂੰ ਮਿਲ ਜਾਂਦੇ ਨੇ। ਪ੍ਰੋ ਹੋ ਗਿਆ, ਫਿਰ ਆ ਗਿਆ ਪ੍ਰੋ ਵੀਡੀਓ ਹੋ ਗਿਆ, single take, night mode. Night mode guys ਬੜਾ ਘੈਂਟ ਇਹਦੇ 'ਚ। ਮੰਨ ਲਓ ਆਪਾਂ ਹਨੇਰੇ 'ਚ ਫੋਟੋ ਖਿੱਚਾਂਗੇ ਨਾ, ਥੋੜੀ ਸਾਫ਼ ਕਰ ਦੇਗਾ, ਆਪਾਂ ਨੂੰ ਦੱਸ ਦੇਗਾ ਇਹਦੇ 'ਚ ਕੀ ਕੁਛ ਹੈਗਾ। ਸੋ ਗਾਈਜ਼, ਮੈਂ ਤੁਹਾਨੂੰ ਦੱਸਣਾ ਇਹਦੇ 'ਚ ਕਿਹੜੇ ਕਿਹੜੇ ਨੇ।
ਇੱਕ ਤਾਂ ਹੋ ਗਿਆ ਪ੍ਰੋ, ਇੱਕ ਆ ਗਿਆ ਗਾਇਜ਼ ਪ੍ਰੋ ਬੂਡ, ਫਿਰ ਪ੍ਰੋ ਵੀਡੀਓ। ਪ੍ਰੋ ਵੀਡੀਓ ਮੇਰੇ ਖਿਆਲ ਨਾਲ ਨਾ ਜ਼ਿਆਦਾ ਕੁਝ ਐਡਵਾਂਸ ਲੈਵਲ ਦੀ ਵੀਡੀਓ ਹੁੰਦੀ ਹੈ। ਫਿਰ ਆ ਗਿਆ ਗਾਇਜ਼ ਇੱਕ ਸਿੰਗਲ ਸਿੰਗਲ ਟੇਕ, ਫਿਰ ਆ ਗਿਆ ਨਾਈਟ, ਫਿਰ ਆ ਗਿਆ ਫੂਡ। ਫੂਡ ਮੇਰੇ ਖਿਆਲ ਨਾਲ ਜਦੋਂ ਫੂਡ ਵਲੋਗਰ ਹੁੰਦੇ ਨਾ, ਫੂਡ ਵਾਲੀ ਵੀਡੀਓ ਬਣਾਉਂਦੇ ਨੇ, ਉਹਦੇ ਚ ਆਉਂਦਾ ਹੋਏਗਾ ਸ਼ਾਇਦ ਇਹ। ਫਿਰ ਆ ਗਿਆ ਗਾਇਜ਼ ਉਹ ਇਹ ਇਹ ਆ ਗਿਆ ਗਾਇਜ਼, ਆ ਵੇਖੋ ਐਂ, ਫਿਰ ਐਂ ਹੋ ਗਈ ਨਾ ਛੋਟੀ ਜੀ। ਆ ਵੇਖੋ ਕੁਛ ਐਵੇਂ ਜੀ ਫੋਟੋ ਆਈ। ਦੇਖੋ ਗਾਇਜ਼, ਮਤਲਬ ਕਿ ਜ਼ਿਆਦਾ ਤਿੰਨ ਸੌ ਸੱਠ ਨਹੀਂ ਆਉਂਦੀ, ਥੋੜੀ ਜਿਹੀ, ਮਤਲਬ ਕਿ ਥੋੜਾ ਜਿਹਾ ਮਤਲਬ ਕਿ ਕੈਮਰਾ ਫੈਲਾ ਦਿੰਦਾ ਹੈ। ਤੇ ਚੱਲਦੇ ਹਾਂ ਹੋਰ ਕੋਈ ਸੈਟਿੰਗਾਂ ਦਿਖਾਉਂਦੇ ਆ ਤੁਹਾਨੂੰ ਗਾਇਜ਼, ਹੋਰ ਸੈਟਿੰਗਾਂ। ਸੋ ਗਾਇਜ਼ ਇਹ ਆ ਗਈ ਸੁਪਰ ਸਲੋ ਮੋਸ਼ਨ ਆ ਗਈ। ਫਿਰ ਉਸ ਤੋਂ ਬਾਅਦ ਆਂਦੀ ਹੈ ਸਲੋ ਮੋਸ਼ਨ, ਆਂਦੇ ਵਿੱਚ ਗਾਇਜ਼ ਬਹੁਤ ਜ਼ਿਆਦਾ ਸਲੋ ਮੋਸ਼ਨ ਹੋ ਜਾਂਦਾ ਹੈ। ਸੋ ਗਾਇਜ਼ ਇਹ ਆ ਗਈ ਹਾਈਪਰ ਲੈਪਸ ਵੀਡੀਓ, ਇਹਦਾ ਨਹੀਂ ਮੈਨੂੰ ਪਤਾ ਕੀ ਚੀਜ਼ ਹੈ, ਇਹਦਾ ਵੀ ਕਦੇ ਯੂਜ਼ ਕਰਕੇ ਦੇਖਾਂਗੇ ਗਾਇਜ਼ ਇਹ ਕੀ ਚੀਜ਼ ਹੈ। ਤੇ ਇਹ ਆ ਗਈ guys portrait video. Portrait photo ਤਾਂ ਦੇਖੀ ਸੀ ਆਪਾਂ, ਇਹਦੇ ਪੋਰਟਰੇਟ ਵੀਡੀਓ ਬਣ ਸਕਦੀ ਹੈ, ਮਤਲਬ ਕਿ ਪਿੱਛੇ ਬਲਰ ਆਇਆ ਕਰੇਗਾ ਤੇ ਫੋਟੋ ਫੋਟੋ ਫੇਸ ਦਿਖਿਆ ਕਰੇਗਾ। ਵੈਸੇ ਸਹੀ ਹੈ ਗਾਇਜ਼, ਜੇ ਆਪਾਂ ਕਿਸੇ ਨੂੰ ਵਿਜ਼ੂਅਲ ਨਾ ਕਰਨਾ ਹੋਵੇ ਤਾਂ ਦਿਖਾ ਸਕਦੇ ਹਾਂ। ਇੱਕ ਆ ਗਈ ਆ ਡਿਊਲ ਰਿਕਾਰਡਿੰਗ। ਡਿਊਲ ਰਿਕਾਰਡਿੰਗ ਚ ਕੀ ਹੁੰਦਾ ਯਾਰ, ਇਹਦੇ ਚ ਕੀ ਸਿਸਟਮ ਹੈ? ਓਹੋ, ਆ ਤਾਂ ਯਾਰ ਉਵੇਂ ਆ ਗਿਆ ਸਿਸਟਮ ਗਾਇਜ਼। ਦੇਖੋ ਗਾਇਜ਼, ਜਿਵੇਂ ਆਪਾਂ ਵੀਡੀਓ ਕਾਲ ਕਰਨੇ ਨਾ, ਉਹਦੇ ਅਕੋਰਡਿੰਗ ਆ ਗਿਆ। ਵੇਖੋ ਪੂਰਾ ਵੀਡੀਓ ਕਾਲ ਜਿਵੇਂ ਬੰਦੇ ਨਾ ਐਂ, ਜਿਵੇਂ ਮੈਂ ਵੀਡੀਓ ਕਾਲ ਕਰਦਾ ਪਿਆ, ਵੇਖੋ ਨਾ ਮੈਂ ਵੀ ਵੀਡੀਓ ਬਣਾਉਂਦਾ ਪਿਆ, ਉਧਰ ਵੀ ਵੀਡੀਓ ਬਣਦੀ ਪਈ। ਵੇਖੋ ਗਾਇਜ਼ ਸਟਾਰਟ ਵੀ ਹੋ ਗਈ। ਆਹ ਫੀਚਰ ਘੈਂਟ ਯਾਰ ਡਿਊਲ ਰਿਕਾਰਡਿੰਗ ਦਾ। ਵੈਸੇ ਗਾਇਜ਼ ਫਾਇਦਾ ਤਾਂ ਹੈਗਾ ਹੀ ਹੈ ਮਹਿੰਗੇ ਮਹਿੰਗੇ ਫੋਨਾਂ ਦਾ, ਮਤਲਬ ਕਿ ਨਾ ਜਿਹੜੇ ਐਡਵਾਂਸ ਲੈਵਲ ਦੇ ਨਿਊ ਫੋਨ ਆਉਂਦੇ ਪਏ ਨੇ ਉਹਨਾਂ ਦਾ ਕਾਫੀ ਫਾਇਦਾ, ਉਹਨਾਂ 'ਚ ਕਾਫੀ ਫੀਚਰ ਆਉਂਦੇ ਪਏ ਨੇ ਵੀਡੀਓ ਲੈਵਲ ਤੇ, ਫੋਟੋ ਲੈਵਲ ਦੇ, ਸ਼ਾਰਟਕਟ ਹੋ ਗਿਆ ਜਿਵੇਂ ਇਸ ਅਕੋਰਡਿੰਗ ਕਾਫੀ, ਮਤਲਬ ਕਿ ਇਹਦੇ 'ਚ ਨਾ ਟੂਲਸ ਵੀ ਹੋ ਗਏ ਨੇ। ਤੇ ਚਲੋ ਆਪਾਂ ਕਰਨੇ ਗਾਇਜ਼ ਵੀਡੀਓ ਨੂੰ ਐਂਡ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਹੋਪ ਕਰਨ ਤੁਹਾਨੂੰ ਅੱਜ ਦੀ ਵੀਡੀਓ ਗਾਇਜ਼ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਦਿਓ ਗਾਇਜ਼ ਸਬਸਕ੍ਰਾਈਬ। ਮਿਲੇਗਾ ਇੱਕ ਤੁਹਾਨੂੰ ਨਵੀਂ video. Thanks for watching this video.